ਹਾਂ ਵੀ ਰੌਕਸੀ, ਰੌਕਸੀ ਵਾਸਤੇ ਦੇਖੋ ਸਪੈਸ਼ਲ ਹੀਟਰ ਲਾਇਆ ਵੀ ਰੌਕਸੀ ਨੂੰ ਠੰਡ ਨਾ ਲੱਗੇ। ਰੌਕਸੀ, ਤੇਰੀ ਹੀਟਰ ਦੇ ਚੱਕਰ ਦੇ ਵਿੱਚ ਨਾ ਇਨਵਰਟਰ ਵੀ ਡਾਊਨ ਹੋ ਗਿਆ। ਦੇਖ, ਉਹ ਦੇਖ, ਇੱਕ ਲਾਈਟ ਆਏਗੀ ਇਨਵਰਟਰ ਦੀ, ਲਾਈਟ ਚੱਲ ਗਈ, ਇਨਵਰਟਰ ਤੇ ਚੱਲੀ ਗਿਆ ਹੀਟਰ, ਵੀ ਤੈਨੂੰ ਠੰਡ ਨਾ ਲੱਗੇ। Hello guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਕਈ ਦਿਨਾਂ ਬਾਅਦ ਅੱਜ ਬੱਚਿਆਂ ਨੇ ਸਕੂਲ ਜਾਣਾਗਾ ਤੇ ਬੱਚੇ ਕਿਵੇਂ ਪਏ ਨੇ ਅੰਦਰ, ਆਜੋ ਤੁਹਾਨੂੰ ਦਿਖਾਉਣਾ ਹੈਗੇ। ਆਜੋ ਚੱਲੀਏ ਅੰਦਰ। ਦੇਖੋ ਚਾਹਾਂ ਸ਼ਾਹਾਂ ਪੀ ਰਹੇ ਨੇਗੇ ਤੇ ਉਹ ਬੈਠੇ ਨੇ ਲਾਲ। ਕਿਉਂ ਬੱਚਿਓ, ਕਿਵੇਂ ਲੱਗ ਰਿਹਾ ਤੁਹਾਨੂੰ ਅੱਜ ਇੰਨੇ ਦਿਨਾਂ ਬਾਅਦ ਜਾਣਾ ਸਕੂਲ?
ਮਾਮੂ ਲੱਗ ਰਿਹਾ।
ਹਲੇ ਤਾਂ ਚਾਹ ਨਹੀਂ ਮਿਲੀ ਹੈਗੀ। ਚਾਹ ਮਿਲੂਗੀ ਇਹਨਾਂ ਨੂੰ ਫੇਰ ਇਹ ਥੋੜੇ ਜਿਹੇ ਕਾਇਮ ਹੋਣਗੇ।
ਅੱਜ ਧੁੰਦ ਤੇ ਸਾਗੜ ਦੋਨੇ ਹੀ ਬਹੁਤ ਨੇ।
ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਆ।
ਜਿਵੇਂ ਕੱਲ ਮਾੜੀ ਧੁੱਪ ਨਿਕਲੀ ਸੀ, ਉਹੀ ਧੁੰਦ ਵਧਾਤੀ ਅੱਜ, ਨਾਲੇ ਸਾਗੜ ਵੱਧ ਗਈ।
ਤਾਂ ਮੈਂ ਤਾਂ ਪੈ ਕੇ ਮੈਂ ਵੀ ਨੀ ਚਾਹ ਪੀਤੀ ਹੈਗੀ ਹਾਲੇ ਤੱਕ। ਹੁਣ ਚਾਹ ਪੀਊਂਗਾ, ਚਾਹ ਪੀ ਕੇ ਥੋੜਾ ਜਿਹਾ ਹੋਵਾਂਗੇ ਕਾਇਮ, ਫਿਰ ਉਦੋਂ ਬਾਅਦ ਦੇ ਵਿੱਚ ਬੱਚਿਆਂ ਨੂੰ ਰੈਡੀ ਕਰਨਾ ਇਹਨਾਂ ਨੇ। ਮੈਂ ਆਪਣਾ ਡਿਊਟੀ ਜਾਊਂਗਾ। ਅੱਜ ਧੁੰਦ ਦੇ ਵਿੱਚ ਦੇਖਦਾ ਗੱਡੀ ਲੈ ਕੇ ਜਾਣੀ ਪਊਗੀ, ਕੱਲ ਤਾਂ ਮੋਟਰਸਾਈਕਲ ਲੈ ਗਿਆ ਸੀਗਾ। ਬੱਚਾ ਪਾਰਟੀ, ਕਿਵੇਂ ਹੋ? ਅੱਜ ਤੁਹਾਡਾ ਸਕੂਲ ਲੱਗੂਗਾ, ਤੁਹਾਨੂੰ ਕਿੰਨੀ ਕੁ ਖੁਸ਼ੀ ਹੈਗੀ ਸਕੂਲ ਜਾਣ ਦੀ ਅੱਜ?
ਆ ਤਾਂ ਲੁਕ ਲੁਕ ਪੈਣਗੇ ਅੱਜ ਤਾਂ ਇਹ ਲੁਕ ਲੁਕ।
ਸਕੂਲ ਬਾਰੇ ਨਹੀਂ ਬੋਲਦੇ ਹੈਗੇ, ਸਕੂਲ ਦੇ ਨਾਂ ਨੂੰ ਤਾਂ ਐਂ ਚੱਲਦੇ ਨੇਗੇ ਜਿਵੇਂ ਬੰਦਾ ਪਾਣੀ ਤੋਂ ਚੱਲਦਾ ਹੁੰਦਾ ਠੰਡ 'ਚ। ਚਲੋ ਗਾਇਸ, ਚਾਹ ਚੂ ਪੀ ਕੇ ਹੁਣ ਆਪਾਂ ਤਾਂ ਹੋਈਏ ਰੈਡੀ ਡਿਊਟੀਆਂ ਜਾਣ ਵਾਸਤੇ ਤੇ ਇਹਨਾਂ ਨੂੰ ਕਰਦੇ ਨੇਗੇ ਸਕੂਲ ਜਾਣ ਵਾਸਤੇ ਰੈਡੀ। ਆਪਾਂ ਤਾਂ ਹੋ ਗਿਆ ਰੈਡੀ ਤੇ ਹੁਣ ਆਹ ਦੇਖੋ ਇੱਧਰ ਬੱਚੇ ਵੀ ਹੋ ਰਹੇ ਨੇਗੇ। ਅੰਗਲੀਨ, ਤੈਨੂੰ ਕਿਵੇਂ ਲੱਗ ਰਿਹਾ ਅੱਜ ਪਹਿਲੇ ਦਿਨ ਸਕੂਲ ਜਾਣਾ? ਪਹਿਲਾਂ ਤਾਂ ਇਹ ਦੱਸ,
ਠੀਕ ਹੀ ਆ।
ਐਕਸਾਈਟਮੈਂਟ ਆ ਗਈ ਜਾਂ ਊਂ ਵੈਸੀ?
ਵੈਸੇ ਹੀ। ਗੁਰਦੀਪ ਦਾ ਤਾਂ ਕੰਮ ਹੀ ਨਹੀਂ ਕੰਪਲੀਟ, ਦੋ ਸਬਜੈਕਟ ਦਾ।
ਐਕਸਾਈਟਮੈਂਟ ਕੋਈ ਨਹੀਂ ਹੈ। ਹਾਂ ਕੁੜੀਏ, ਕੰਪਲੀਟ ਨਹੀਂ ਸੀ ਤੇਰਾ?
ਕੰਪਲੀਟ ਆ। ਨਹੀਂ ਡੈਡ।
ਤੈਂ ਕਰ ਲਿਆ ਸੀ ਪਤਾ ਉਹਦਾ ਸਾਰਾ ਕੰਮ?
ਮੈਥ ਦਾ, ਹਾਂ, ਮੈਥ ਦਾ ਮੇਰਾ ਥੋੜਾ ਜਿਹਾ ਰਹਿੰਦਾ। ਥੋੜਾ ਜਿਹਾ ਨਹੀਂ।
ਹਾਂ, ਪਤਾ ਲੱਗ ਜਾਊ ਅੱਜ, ਕੋਈ ਨਾ ਆਇਆ ਤੇ ਪਤਾ ਲੱਗੂਗਾ ਵੀ ਕਿਹਦੇ ਕਿੰਨੀਆਂ ਕੁ ਗਾਲਾਂ ਪਈਆਂ ਨੇ। ਹੋ ਜਾਓ ਤਿਆਰ, ਹੋ ਕੇ ਤਿਆਰ ਆ ਜਾਓ। ਆਪਾਂ ਤਾਂ ਚੱਲੇ ਬਈ, ਬਾਹਰ ਰੋਟੀ ਰੋਟੀ ਖਾਣੀ ਰਹਿੰਦੀ ਹੈਗੀ ਆਪਣੀ ਤਾਂ। ਬਾਹਰ ਧੁੰਦ ਅੱਜ ਬਹੁਤ ਜ਼ਿਆਦਾ ਆ, ਤੇਲ ਔਸ ਪੈ ਰਹੀ ਹੈ ਜੀ, ਔਸ।
ਤਾਂ ਪੈ ਹੀ ਗਈ।
ਆਪਣੀ ਰੋਟੀ ਤਿਆਰ ਆ ਗਈ।
ਅੱਜ ਮੈਂ ਇੱਕ ਕਾਂਡ ਕਰਨਾ, ਟਿਫਨ ਤੋੜ ਲਿਆ ਇਹ ਆਪਦਾ।
ਟਿਫਨ ਤਾਂ ਮਾੜਾ ਜਿਹਾ ਢੱਕਣ ਟੁੱਟਿਆ ਹੈਗਾ। ਕਿਹੜਾ ਟਿਫਨ ਟੁੱਟਿਆ ਯਾਰ?
ਲੈ ਐ ਮਾੜਾ ਜਿਹਾ।
ਆ ਮਾੜਾ ਜਿਹਾ, ਮਾੜੀ ਜਿਹੀ ਤੇੜ ਆਈ ਇਹਨੂੰ ਮਾਮੂਲੀ ਜੀ।
ਅੱਜ ਨਵਾਂ ਲਿਆਇਓ।
ਕੋਈ ਨਹੀਂ, ਲੈ ਆਵਾਂਗੇ, ਲੈ ਆਵਾਂਗੇ ਬੱਚਾ।
ਲੈ ਆਵਾਂਗੇ ਨਹੀਂ ਲੈ ਆ ਜੇ ਅੱਜ।
ਚਲੋ ਆ ਜਾਵੇਗਾ। ਚਲੋ ਕੋਈ ਚਾਰ ਦੀ ਫਾੜੀ ਦੇ ਦੇ ਬੀਬੀ, ਇਹ ਬੀਬੀ ਚਾਰ ਦੀ ਫਾੜੀ ਦੇ ਦੇ ਬੀਬੀ।
ਲੈ ਲਓ ਬੀਬਾ।
ਜਾਂ ਵੀ ਖੀਏ ਵੀ ਆਪਣੇ ਐਸੇ ਵੈਸੇ ਹੋਈ ਪਏ ਨੇ। ਚਲੋ ਠੀਕ ਆ ਗਾਇਸ, ਮੈਂ ਤਾਂ ਆਪਣੀ ਰੋਟੀ ਖਾ ਕੇ ਚੱਲਿਆ, ਬੱਚਾ ਲੋਕ ਆਪਣੇ ਕੋਲ ਨੇ ਤਿਆਰ, ਤੇ ਫਿਰ ਵਾਪਸ ਆ ਕੇ ਆਪਾਂ ਮਿਲਦੇ ਆਂਗੇ ਡਿਊਟੀ ਤੋਂ। ਹੁਣ ਆ ਗੇਟ ਨਾ ਮਾਰੀ ਵਿੱਚ। Bye bye. ਧੁੰਦ ਕਾਫੀ ਜ਼ਿਆਦਾ ਹੈਗੀ ਅੱਫੀ ਵੀ, ਅੱਫੀ ਵੀ।
ਹੈ ਬੱਚਾ ਪਾਰਟੀ ਕੋਈ ਵੀ ਨਹੀਂ ਹੈਗੀ ਘਰੇ, ਪਤਾ ਨਹੀਂ ਕਿੱਧਰ ਨੂੰ ਲੰਘ ਗਏ ਸਾਰੇ। ਮੈਨੂੰ ਲੱਗਦਾ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ। ਮੈਂ ਜਵਾਕ ਲੱਭੀ ਜਾਂਦਾ ਗਾ।
ਹਾਂ।
ਮੈਂ ਜਵਾਕ ਨਹੀਂ ਹੈਗੇ।
ਅੱਜ ਗੁਰਦੁਆਰੇ ਗੁਰਦੁਆਰੇ ਅਖੰਡ ਪਾਠ ਸਾਹਿਬ ਖੁੱਲਿਆ ਹੈ ਨਾ, ਮੈਂ ਵੀ ਹੁਣੇ ਆਈ ਹਾਂ ਤੁਹਾਡੇ ਮੂਹਰੇ ਹਜੇ।
ਗੁਰਦੁਆਰੇ ਪਾ ਗਏ। ਮੈਨੂੰ ਲੱਗਿਆ ਹੀ ਸੀ। ਕਿੰਨਾ ਟਾਈਮ ਲਾਇਆ ਗੁਰਦੁਆਰੇ?
ਬਸ ਹੁਣੇ ਅਸੀਂ, ਮੈਂ ਗਈ ਸੀ 3:45, 2-2.5 ਘੰਟੇ ਲਾਏ ਜੀ।
ਕੀ ਕੁਛ
ਸੇਵਾ ਕਰਾਈ ਗੁਰਦੁਆਰੇ, ਬਸ ਦਾਲ ਤੇ ਪ੍ਰਸਾਦ।
ਅੱਛਾ, ਮਿੱਠਾ ਨਹੀਂ ਬਣਾਇਆ ਕੁਛ?
ਨਾ, ਸਵੇਰੇ ਬਣੂਗੀ ਸੂਜੀ ਦੀ ਪ੍ਰਸਾਦ।
ਸੂਜਾ ਦੀ ਬਰਫੀ।
ਸੂਜੀ ਦੀ ਪ੍ਰਸਾਦ ਬਣੂਗੀ।
ਸੂਜਾ ਦੀ ਬਰਫੀ ਬਣਾਤੀ ਸੀਗੀ। ਬੱਚੇ ਆਪਣੇ ਆਉਂਦਿਆਂ ਨੂੰ ਗਏ ਹੋਏ ਨੇ ਗੁਰਦੁਆਰਾ ਸਾਹਿਬ। ਬੋਦੀਆਂ ਦੇਖੀ ਕਿੱਧਰ ਨੂੰ ਜਾ ਰਹੀਆਂ ਨੇ ਮੇਰੀਆਂ।
ਰੋਟੀ ਖਾਵਾਂਗੀ ਰੋਟੀ।
ਟਿਉਂ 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 ਉੱਥੇ ਡਿੱਗ ਜਾਂਦੇ ਆ।
ਆ ਗਏ ਬੱਚੇ, ਇਹ ਉਹ ਆ ਗਈ।
Hello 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 hello. Current ਹੌਲੀ ਹੌਲੀ ਫੜਦੀ ਹੁੰਦੀ ਹੈ, ਜਮੀ ਨਹੀਂ ਬੋਲਦੀ ਉਹ ਚ ਬੋਲੇ ਨਹੀਂ ਹੁੰਦਾ।
ਨਾ। ਨਾ, ਲੜਨ ਵੇਲੇ ਬਥੇਰਾ ਬੋਲ ਇਹਦੇ।
ਲੜਨ ਵੇਲੇ ਐਡਾ ਬੋਲ ਨਿਕਲਿਆ ਹੁੰਦਾ ਗਾ।
ਹਾਂ।
ਤੂੰ ਬੁਲਾ ਲੈ ਇਹਨੂੰ, ਜਮੀ ਦੇਖਿਆ।
ਪਤਾ ਹੈ ਗੁਰਦੁਆਰੇ ਰੋਣ ਲੱਗ ਗਈ ਸੀਗੀ।
ਕਿਉਂ?
ਕਹਿੰਦੀ ਮੈਂ ਪ੍ਰਸਾਦੇ ਵਰਤਾਉਣੇ ਨੇਗੇ, ਮੈਨੂੰ ਦਵੋ ਪ੍ਰਸਾਦੇ ਵਰਤਾਉਣ ਵਾਸਤੇ, ਤੂੰ ਕਹਿ। ਤੇ ਮਹਾ ਮੈਂ ਨਹੀਂ ਕਹਿੰਦੀ ਹੈਗੀ ਵੀ ਤੂੰ ਆਪ ਹੀ ਕਹਿ ਲਾ।
ਲਓ ਜੀ, ਰਸੋਈ ਚ ਪਹੁੰਚ ਗਏ ਹੈਗੇ। ਨਾਲ ਇਹਨਾਂ ਦੇ ਆਪਦੇ ਖਾਣ ਵਾਸਤੇ ਹੁਣ ਸਿਲੈਕਟ ਕਰਦੇ ਆ ਵੀ ਕੀ ਖਾਈਏ।
ਸਿਲੈਕਟ ਕਰਨ ਨੂੰ ਦੱਸ ਇੱਥੇ।
ਕੀ ਖਾਈਏ?
ਪਕਵਾਨ ਬਣੇ ਹੁੰਦੇ ਨੇ ਵੀ ਐ ਸਿਲੈਕਟ।
ਹਾਂ, ਇਹ ਵੀ ਹੈ, ਪਰ ਆਪਣੇ ਵਾਸਤੇ ਪਕਵਾਨ ਤਾਂ ਬਣੇ ਨਹੀਂ ਹੁੰਦੇ, ਉਹੀ ਖਾਣ ਨੂੰ ਹੁੰਦਾਗਾ, ਰੋਟੀਆਂ, ਫੁਲਕੇ, ਦਾਲ।
ਇਹੋ ਜਿਹੀ ਠੰਡ 'ਚ ਨਾ ਦਾਲ ਰੋਟੀ ਬਣ ਜਾਵੇ, ਉਹੀ ਬਹੁਤ।
ਦਾਲ ਰੋਟੀ ਵੀ ਨਹੀਂ ਖਾਂਦਾ ਮੈਂ ਤਾਂ, ਸ਼ਾਮ ਨੂੰ ਕਿੱਥੇ ਖਾਣਾ? ਓਟਸ, ਓਟਸ ਖਾਊਂਗਾ।
ਅੱਜ ਤਾਂ ਰੋਟੀ।
ਨਾ ਨਾ, ਰੋਟੀ ਨਾ।
ਭਾਈ ਆਪਾਂ ਤਾਂ ਫਿਰ ਵੀ ਤਾਂ ਰੋਟੀ ਨਹੀਂ।
ਆਪ ਮੈਨੂੰ ਬਣਾਉਣ ਨੂੰ ਮੈਂ ਇਸੇ ਕਰਕੇ ਆਇਆ, ਮੈਨੂੰ ਪਤਾ ਗਾ ਹਾਂ ਵੀ ਤੂੰ ਤਾਂ ਬਣਾਉਂਦੀ ਨਹੀਂ ਹੈਗੀ, ਇਹ ਤਾਂ ਮੈਨੂੰ ਪਤਾ ਹੀ ਸੀ, ਮੈਨੂੰ ਆਪੇ ਬਣਾਉਣੀ ਪਊ।
ਛੇਤੀ ਕਰ ਮੜੇ ਦਲੇ ਨੂੰ ਟੇਸਟੀ।
ਨਾ ਬਈ, ਸਵੇਰੇ ਖਾ ਲਾਂਗੇ ਰੋਟੀ, ਜੇ ਮੈਂ ਖਾਂਦਾ ਹੀ ਨਹੀਂ। ਉਹੀ ਇਹ ਸਰੀਰ ਨਾਲ ਧੱਕਾ ਜੀ ਨਹੀਂ, ਮੇਰੇ ਤਾਂ ਇੱਕ ਦਿਨ ਨਾਲੇ ਹੁੰਦਾ, ਮੈਂ ਨਹੀਂ ਖਾਣੀ, ਨਹੀਂ ਖਾਣੀ।
ਇੱਕ ਦਿਨ ਨਾਲ ਨਹੀਂ
ਦੇਖੋ ਧੱਕੇ ਨਾਲੇ ਖਾਉਂਦੀ ਵੀ ਇਹ ਮੋਟਾ ਹੋ ਜਾਵੇ, ਇਹਨੂੰ ਐ ਆ ਮੈਂ ਮੋਟੀ ਪਤਾ ਵੀ ਬੁਰੀ ਲੱਗਦੀ ਹੈਗੀ, ਇਹ ਵੀ ਨਾਲ ਮੇਰੇ ਮੋਟਾ ਹੋ ਗਈ।
ਅਰੇ ਮੈਂ ਮੋਟੀ।
ਇਸ ਕਰਕੇ।
ਅਰੇ ਮੈਂ ਮੋਟੀ ਆ ਗਈ।
ਜਿੰਨੀ ਕੁ ਵੀ ਹੈਗੀ ਉਨੀ ਕੁ।
ਤੂੰ ਵੀ ਪਰ ਇੰਨਾ ਕੁ ਤਾਂ ਹੈਗਾ ਹੀ ਆ, ਤੂੰ ਕਿਹੜਾ।
ਇੰਨਾ ਕੁ ਮੈਂ ਇੰਨਾ ਕੁ ਤਾਂ ਨਹੀਂ ਹੈਗਾ, ਉਹ ਦੇਖੋ ਕਿੱਥੇ ਇੰਨਾ ਕੁ।
ਬਹੁਤ ਜ਼ਿਆਦਾ ਸਲਿਮ। ਮੇਰਾ ਫੇਸ ਦੇਖੋ ਕਿੰਨਾ ਪਤਲਾ ਹੋ ਗਿਆ।
ਕੋਈ ਬਦਲ ਨਹੀਂ ਹੋਇਆ। ਕਲੇਡੂ ਦਿਖਾ ਪਹਿਲਾਂ, ਕਲੇਡੂ ਚੱਕ ਉੱਪਰ, ਕਲੇਡੂ ਆ ਦੇਖੋ, ਕਲੇਡੂ।
ਇਹ ਤਾਂ ਮਾਸ ਮੈਂ ਤੇਰੇ ਖਿੱਚਦੇ ਨਹੀਂ, ਆਹ ਦੇਖ, ਆਹ ਦੇਖ ਕਲੇਡੂ।
ਕਿੱਥੇ ਆ?
ਆਹ ਦੇਖ, ਆਹ ਦੇਖ, ਆਹ ਦੇਖ।
ਹੈ ਹੀ ਨਹੀਂ, ਹੈ ਹੀ ਨਹੀਂ, ਆਉਂਦਾ ਹੀ ਨਹੀਂ, ਆਉਂਦਾ ਹੀ ਨਹੀਂ। ਉਹੀ ਆਪਦੇ ਕੋਲ ਹੀ ਬਣਾ ਦਿੰਦੀ ਹੈ ਕਿ ਬੈਠੀ ਬੈਠੀ ਉਹ।
ਅੱਜ ਰੌਕਸੀ ਤਾਂ ਕੰਬੀ ਗਈ ਹੋਈ ਹੈ, ਇੰਨੀ ਕੰਬੀ ਗਈ, ਇੰਨੀ ਕੰਬੀ ਗਈ।
ਬਿਮਾਰ ਹੋ ਗਈ।
ਉਲਟੀਆਂ ਲੱਗ, ਬੁਰਾ ਹਾਲ। ਫਿਰ ਮੈਂ ਮੈਟ ਦਿੱਤਾ ਚੱਕ ਕੇ।
ਹੁਣ ਕਿਵੇਂ ਆ?
ਹੁਣ ਨਹੀਂ ਤਾਂ ਹੈ ਨਾ, ਹੁਣ ਤਾਂ ਰੋਟੀ ਵੀ ਖਾਣੀ ਸੀ, ਤਾਂ ਕੁਛ ਨਹੀਂ ਕਰਦਾ।
ਕੀ ਦਿੱਤਾ ਫਿਰ ਤੈਨੂੰ?
ਮੈਟ।
ਅੱਛਾ।
ਉਹਦੇ ਨਾਲ ਨਿੱਘ ਆਈ ਤਾਂ ਇਹ ਟਿਕੀ ਆ, ਹੁਣ ਮਾੜੀ ਜਿਹੀ ਠੀਕ ਹੋਈ ਆ। ਤੈਂ ਚੱਕ ਕੇ ਉਹ ਅੰਦਰ ਸੁੱਟ ਲਿਆ। ਮੈਂ ਖਾਧਾ ਕੁਛ ਨਹੀਂ।
ਹਾਂ, ਹੋਰ ਕੀ ਕਰਿਆ?
ਮੈਂ ਟੇਸਟ ਕਰਿਆ।
ਓਏ, ਆ ਰਸਤੇ 'ਚ ਕੌਣ ਬੈਠਾ ਜਵਾਕ ਜਾ? ਆ ਜਵਾਕ ਜਾ ਕੌਣ ਬੈਠਾ ਉਰੇ?
ਭਾਈ, ਰੋਟੀ ਖਾ ਕੇ ਆਇਆ ਕਿ ਨਾ?
ਆ ਗਿਆ ਫੱਤੇ।
ਮੈਂ ਤੇਰਾ ਰੋਟੀ ਨਹੀਂ ਖਾ ਕੇ ਆਇਆ।
ਲੈ ਲੈ ਦਿੱਤਾ।
ਲੱਗਦਾ ਰਹਿਣ ਦਾ ਦਾ। ਰੋਟੀ ਕਿਉਂ ਨਹੀਂ ਖਾਧੀ? ਗੁਰਦੁਆਰੇ ਗਏ ਸੀ, ਰੋਟੀ ਤਾਂ ਖਾ ਕਿਉਂ ਨਹੀਂ ਸੀ?
ਦੁਆਰ ਤੋਂ ਖਾਇਆ ਮੈਂ।
ਲੰਗਰ ਖਾ ਕੇ ਆਉਂਦੇ ਹੁੰਦੇ ਨੇ ਪੁੱਤ।
ਅਰੇ ਸੇਵਾ ਕਰਕੇ ਆਇਆ ਸੀ।
ਸੇਵਾ ਦੇ ਨਾਲ ਲੰਗਰ ਵੀ ਛਕ ਕੇ ਆਉਂਦੇ ਹੁੰਦੇ ਨੇਗੇ।
ਦੁਆਰ ਤੋਂ ਖਾਇਆ।
ਉੱਪੜੇ ਲੈ ਮੈਨੂੰ ਬਿਠਾਓ ਕਿਤੇ।
A few moments later.
ਬਾਹਰ ਦੇਖੀਏ ਕੀ ਕਰਦੇ ਨੇ। ਕੀ ਕਰਦੇ ਹੋ?
ਅਸੀਂ ਰੋਟੀ ਖਾ ਕੇ ਹਟੇ ਆਂ, ਦੇਖੋ ਕਿਵੇਂ ਪਈ ਆ ਰੋਟੀ ਤੁਹਾਡੀ। ਪੈ ਪੈ ਰੋਟੀ।
ਓ
ਹਾਂ, ਇਹ ਪੈਂਦੀ ਹੈ ਰੋਟੀ। ਨਾ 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 ਨਾ, ਖੜਾ ਲੈ ਵੀਡੀਓ ਬਣਾਓ ਕਹਿੰਦੀ ਮੇਰੀ।
ਪਾ ਜਾ, ਪਾ ਜਾ, ਪਾ ਜਾ। ਤੇ ਕਹਿੰਦੇ ਮੇਰੀ ਵੀਡੀਓ ਬਣਾਉਣੇ ਤੁਸੀਂ ਹੈਂ।
ਹਾਂ, ਬੇਇੱਜ਼ਤੀ ਕਰਾਉਣੀ ਕਹਿੰਦੀ ਮੇਰੀ।
ਪਾ ਜਾ, ਪਾ ਜਾ, ਪਾ ਜਾ।
ਮੈਂ ਨਹੀਂ ਕਹਿੰਦੀ ਰਜ਼ਾਈ ਚ ਪੈਸਾ ਦੀ ਤੁਸੀਂ ਕਰਨਾ।
ਬਿਮਾਰ ਹੋਈ ਪਈ ਹੈ ਗਾਇਸ ਰੌਕਸੀ, ਇਸ ਕਰਕੇ ਰੌਕਸੀ ਨੂੰ ਉੱਪਰ ਕੰਬਲ ਦੇ ਕੇ ਪਾਤਾ।
ਕਾਂਬਾ ਚੜ ਗਿਆ ਉਹਨੂੰ।
ਇਹ ਖੜੇ ਨੇ ਦੋ ਡਾਕਟਰ ਇਹਦੇ ਰੌਕਸੀ ਦੇ।
ਹੋਰ
ਕਹੋ ਸੀ, ਕਹੋ ਸੀ।
ਪੈ ਰਸੀ, ਪੈ ਜਾ, ਪੈ ਜਾ, ਨੀਚੇ ਪੈ ਜਾ,
ਪੈ ਜਾ, ਪੈ ਜੋ, ਪੈ ਜਾ।
ਪੈ ਜਾ।
ਉਹਦੇ ਪਿੱਛੇ ਖੁੱਲੀ ਗਈ ਵਿਚਾਰੀ।
ਚੱਲ ਪੈ ਜਾ ਤੁਹਾਡੇ ਨੂੰ। ਮੁੰਡੇ ਇਹਨੂੰ ਰੱਖ ਦੇ, ਰੋਟੀ ਖਾ ਪਹਿਲਾਂ।
ਨਹੀਂ ਬੈਠੇ ਆ।
ਚਲੋ ਇਹ ਦੱਸੋ ਵੀ ਤੁਹਾਡਾ ਅੱਜ ਛੁੱਟੀਆਂ ਤੋਂ ਬਾਅਦ ਪਹਿਲਾ ਦਿਨ ਕਿਵੇਂ ਰਿਹਾ ਸਕੂਲ 'ਚ?
ਮੈਂ ਹੋ ਜਾ।
ਅੱਛਾ, ਤੇ ਤੇਰਾ ਗੁਰਲੀਨ ਕਿਵੇਂ ਰਿਹਾ ਸਕੂਲ ਛੁੱਟੀਆਂ ਤੋਂ ਬਾਅਦ?
ਮੇਰਾ ਵੀ ਵਧੀਆ।
ਕੋਈ ਪ੍ਰੋਬਲਮ?
ਬਸ ਇੰਗਲਿਸ਼ ਦਾ ਕੰਮ ਨਹੀਂ ਕੀਤਾ ਸੀ।
ਮੈਡਮ ਬੋਲੇ ਫਿਰ?
ਮੈਡਮ ਨੇ ਫੈਸਲਾ ਸੀ ਆਪ ਯਾਦ ਯਾਰ ਆ ਰਿਹਾ ਉਹ ਆਪ ਲਾਪਰਵਾਹ ਹੋ।
ਆ ਮੁੰਡਾ ਜਮਾ ਹੀ ਲਾਪਰਵਾਹ। ਤੈਨੂੰ ਵੀ ਕਿਹਾ ਕੁਛ ਲਾਪਰਵਾਹ?
ਨਾ।
ਚਲੋ ਛੁੱਟੀਆਂ ਤੋਂ ਬਾਅਦ ਗਾਇਸ ਪਹਿਲਾ ਦਿਨ ਸੀ ਇਹਨਾਂ ਦਾ, ਚਲੋ ਠੀਕ ਠਾਕ ਨਿਕਲਿਆ। ਅੱਗੇ ਮੇਰੇ ਖਿਆਲ ਪੇਪਰ ਵੀ ਨੇੜੇ ਆ ਗਏ, 1-2 ਮਹੀਨੇ ਰਹਿ ਗਏ ਹਨਾ। ਮਾਰਚ 'ਚ ਸ਼ੁਰੂ ਹੋ ਜਾਣਗੇ ਅਗਲੇ,
ਸ਼ਾਇਦ ਫਰਵਰੀ ਚ ਵੀ।
ਸ਼ਾਇਦ ਫਰਵਰੀ ਜਾਂ ਮਾਰਚ ਦੇ ਵਿੱਚ ਸ਼ੁਰੂ ਹੋ ਜਾਣੇ ਨੇਗੇ। ਇਸ ਕਰਕੇ ਹੁਣ ਪੜ੍ਹਾਈ ਇਹਨਾਂ ਦਾ ਥੋੜਾ ਜਿਹਾ ਜ਼ੋਰ ਦੇਣਾ ਪੈਣਾ, ਪੜ੍ਹਾਈ ਤੇ ਐਕਸਲੇਟਰ ਦੱਬਣਾ ਪੈਣਾ ਇਹਨਾਂ ਦਾ ਪੜ੍ਹਾਈ ਵਾਲਾ, ਫੇਰ ਹੀ ਚੱਲਣਗੇ ਥੋੜਾ ਜਿਹਾ ਇਹ। ਉਹ ਆ ਗਏ ਜੀ। ਬਾਕੀ ਆ ਗਏ ਚੇਂਜ ਕਰਕੇ ਹੁਣ ਇਹ ਸ਼ਹਿਰ ਤੇ ਜਾਣਗੇ, ਸ਼ਹਿਰ ਕਰਨ ਜਾਣਾ ਬਸ ਇਹਨਾਂ ਨੇ।
ਹਾਂਜੀ, ਚੱਲੇ ਬਸ।
ਚਲੋ ਕਰੇ ਆਓ ਸ਼ਹਿਰ ਤੁਸੀਂ ਤਾਂ ਆਪਣੀ ਜੀ। ਤੁਸੀਂ ਤਾਂ ਖਾ ਲਓ ਰੋਟੀ ਪਹਿਲਾਂ, ਤੁਹਾਨੂੰ ਡਿਸਟਰਬ ਨਹੀਂ ਕਰਦੇ ਆਪਾਂ ਚੰਗਾ ਰੋਟੀ ਖਾਂਦਿਆਂ ਨੂੰ। ਤੇ ਤੁਹਾਨੂੰ ਜੀ ਆਹ ਕੁੜੀ ਸਾਡੀ ਪੜ੍ਹਾਈ ਕਰ ਰਹੀ ਹੈ, ਹੁਣ ਇਹਨੂੰ ਵੀ ਆਪਾਂ ਡਿਸਟਰਬ ਨਹੀਂ ਕਰ ਸਕਦੇ ਪੜ੍ਹਾਈ ਕਰਦੀ ਨੂੰ। ਉਹਨੂੰ ਰੋਟੀ ਖਾਂਦੇ ਨੂੰ ਨਹੀਂ ਡਿਸਟਰਬ ਕਰ ਸਕਦੇ, ਇਹਨੂੰ ਪੜ੍ਹਾਈ ਕਰਦੀ ਨੂੰ ਨਹੀਂ ਡਿਸਟਰਬ ਕਰ ਸਕਦੇ। ਉਹ ਆਪਣਾ ਸ਼ਹਿਰ ਤੇ ਚੱਲ ਗਏ ਨੇਗੇ ਮੈਡਮ ਜੀ, ਤੇ ਆਪਾਂ ਰਹਿ ਗਏ ਇਕੱਲੇ। ਹੁਣ ਮੈਂ ਕੀ ਕਰਾਂ ਬੈਠਾ? ਚਲੋ ਆਪਾਂ ਤੁਹਾਡੇ ਨਾਲ ਹੀ ਗੱਲਾਂ ਬਾਤਾਂ ਮਾਰ ਲੈਂਦੇ ਹਾਂ ਗਾਇਸ। ਸੁਣਾਇਆ ਕਰੋ ਗਾਇਸ ਆਪਣੀਆਂ ਗੱਲਾਂ ਵੀ ਕਮੈਂਟਾਂ ਦੇ ਵਿੱਚ ਸਾਨੂੰ ਭੇਜਿਆ ਕਰੋ ਲਿਖ ਲਿਖ ਕੇ, ਕੀ ਕੁਝ ਕਰਦੇ ਹੁੰਦੇ ਹੋਗੇ, ਕੀ ਕੁਝ ਤੁਹਾਡਾ ਹਨਾ ਡੇਲੀ ਦਾ ਸ਼ਡਿਊਲ ਆ, ਤੇ ਤੁਹਾਨੂੰ ਕੀ ਵਧੀਆ ਲੱਗਦਾ ਸਾਡੇ ਬਲੌਗ 'ਚ, ਅਸੀਂ ਕੀ ਕਰਿਆ ਕਰੀਏ ਕੀ ਨਾ ਕਰਿਆ ਕਰੀਏ, ਸਾਨੂੰ ਸੁਜੈਸਟ ਕਰਿਆ ਕਰੋ ਤੁਸੀਂ ਵੀ, ਤਾਂ ਜੋ ਸਾਡੇ ਜਿਹੜੇ ਬਲੌਗ ਨੇਗੇ ਉਹ ਥੋੜ੍ਹੇ ਜਿਹੇ ਹੋਰ ਬੈਟਰ ਹੋ ਸਕਣ ਤੇ ਉਹਨਾਂ ਨੂੰ ਹੋਰ ਇੰਪਰੂਵ ਕਰਨਾ ਚਾਹੁੰਦੇ ਹੈਗੇ ਵੀ ਹੋਰ ਕਿਵੇਂ ਇੰਪਰੂਵ ਹੋਣਗੇ, ਉਹ ਸਾਨੂੰ ਦੱਸਿਆ ਕਰੋ ਤੁਸੀਂ। ਠੀਕ ਹੈ ਜੀ ਗਾਇਸ, ਬਾਕੀ ਹੁਣ ਹਨੇਰਾ ਵੀ ਹੋ ਗਿਆ, ਰਾਤ ਵੀ ਹੋ ਗਈ ਹੈਗੀ। ਫਤਿਹ ਨੇ ਕੁਝ ਦੱਸਣਾ ਗਾਇਸ, ਆਜੋ ਫਤਿਹ ਕੋਲ ਚੱਲੀਏ।
2 ਮਿੰਟ।
ਬੋਲੋ ਜੀ।
2 ਮਿੰਟ, ਆਹ ਖਾ ਲੈਣ ਦੋ।
ਅੱਛਾ, ਉਹਦਾ ਬਿਜੀ ਚੱਲ ਰਿਹਾ ਹਜੇ।
ਵੀਡੀਓ ਬਣਾਇਓ 2 ਮਿੰਟ।
ਇੰਨਾ ਬਿਜੀ ਹੋ ਗਿਆ ਹੁਣ ਤੂੰ ਰੋਟੀ ਜਾਂ ਪੈਕ ਕਰ ਕਰਕੇ, ਆਲੂ ਪੈਕ ਕਰ ਕਰਕੇ ਖਾਂਦਾ ਗਾ। ਖਾ ਲਿਆ? ਦੱਸੋ ਜੀ ਹੁਣ।
ਨਹੀਂ ਨਹੀਂ।
ਆਹ ਤਾਂ ਗੱਲ ਗਲਤ ਆ, ਤੂੰ ਤਾਂ ਰੋਟੀ ਹੀ ਖਾਈ ਜਾਂਦਾ ਗਾ।
ਬਸ ਇੱਕ ਹੋਰ ਬੁਰਕੀ।
ਲੈ, ਫਿਰ ਤੂੰ ਪਹਿਲਾਂ ਗੱਲ ਇਹ ਦੱਸ ਦੇ, ਹੁਣ ਮੂੰਹ ਤੇਰਾ ਤੁੰਨਿਆ ਪਿਆ ਹੋਊਗਾ। ਚੱਲ ਕਿਹੜੀ ਗੱਲ ਦੱਸਣੀ ਆ ਤੈਂ?
ਮੈਂ ਦੱਸਾਂ।
ਬਸ ਅਸੀਂ ਨਹੀਂ ਸੁਣਨੀ ਤੇਰੀ ਗੱਲ।
ਆਹ ਦੱਸ ਲਿਓ, ਆਹ ਕੰਮ।
ਦੇਖ ਕਿੰਨਾ ਚਲਾਕ ਆ, ਰੋਟੀ ਰੋਟੀ ਖਾ ਕੇ ਦਾਲ ਲਿਆ, ਖਾ ਕੇ ਹੁਣ ਕਹਿੰਦਾ ਦਾਲ ਲਿਆ ਦੋ। ਚਲੋ ਠੀਕ ਹੈ ਗਾਇਸ, ਅੱਜ ਦਾ ਜਿਹੜਾ ਬਲੌਗ ਆਪਾਂ ਇੱਥੇ ਹੀ ਖਤਮ ਕਰ ਦਿਆਂਗੇ ਤੇ ਹੁਣ ਤੁਹਾਨੂੰ ਕੱਲ ਨੂੰ ਮਿਲਾਂਗੇ ਆਪਾਂ ਨਵੇਂ ਬਲੌਗ ਦੇ ਵਿੱਚ। ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਜਾ ਕੇ ਚੈਨਲ ਨੂੰ ਜਲਦੀ ਜਲਦੀ ਕਰ ਲਓ ਸਬਸਕ੍ਰਾਈਬ। ਹੁਣ ਕੱਲ ਨੂੰ ਮਿਲਦੇ ਹਾਂ ਤੁਹਾਨੂੰ ਨਵੇਂ ਬਲੌਗ 'ਚ, ਉਦੋਂ ਤੱਕ ਵਾਸਤੇ bye bye, good night.
Bye.